90% ਘਰਾਂ ਨੂੰ ਬਿਜਲੀ ਦਾ ਬਿੱਲ ਜੀਰੋ ਆਉਂਦਾ। ਤੁਹਾਡੇ ਪਿੰਡ ਦਾ ਜੰਮਪਲ ਤਾਂ ਬਿਜਲੀ ਦਾ ਵੱਡਾ, ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾਂ। ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਹੈ? ਜੀਰੋ ਬਿੱਲ ਆਉਂਦਾ 90% ਘਰਾਂ ਨੂੰ, 600 ਯੂਨਿਟ ਫ੍ਰੀ ਹੈ। ਫਿਰ ਬਿਜਲੀ, ਮੈਂ ਬੁਲਾਇਆ ਬਿਜਲੀ ਵਾਲੇ ਅਫਸਰਾਂ ਨੂੰ। ਮੈਂ ਕਿਹਾ ਜੀ, ਜਿਹੜੇ ਵੱਡੇ ਅਫਸਰ ਹੁੰਦੇ, ਚਲੋ ਸਰਾਂ ਸਾਹਿਬ ਤਾਂ ਪਿੰਡ ਜੰਮੇ, ਉਹਨਾਂ ਨੂੰ ਸਾਰਾ ਪਤਾ ਹੈ। ਮੈਂ ਕਿਹਾ ਯਾਰ, ਇਹ ਕਿਹਨੇ ਕਹਿਤਾ? ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5। ਇਹ ਤੁਸੀਂ ਕਿਸਾਨਾਂ ਵਾਲਾ, ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਆ, ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਂਦੇ ਹੋ? ਵੀ 1:30 ਵਜੇ ਲਾਈਟ ਆਊਗੀ ਜੀ ਰਾਤ ਨੂੰ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ। ਮੱਛਰ ਖਾਈ ਜਾਂਦਾ ਰਹਿੰਦਾ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਨੇ ਉੱਥੇ। ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਚਲਾਇਆ ਜਿਹਾ ਆਈ ਜਾਂਦਾ, ਕਿਸੇ ਨੇ ਪੁੱਛਿਆ ਨਹੀਂ। ਮੈਂ ਕਿਹਾ ਬਿਜਲੀ ਦਿਨੇ ਦਿਓ। ਇਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦਿਓ, ਦਿਨੇ ਆਉਂਦੀ ਹੈ ਨਾ? ਦਿਨੇ ਬਿਜਲੀ ਆਉਂਦੀ ਹੈ। ਕੋਈ ਕਾਰਨ ਹੋ ਜੇ, ਦਿਨੇ ਕੱਟ ਲੱਗ ਜੇ ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ 'ਚ, ਪਰ ਬਿਜਲੀ ਦਿਨੇ। ਕੀ ਗੱਲ ਬਈ, ਦਿਨੇ ਰਮਾ ਕੇ ਆਓ, ਫਸਲ ਨੂੰ ਪਾਣੀ ਲਾ ਕੇ ਆਓ, ਆ ਕੇ ਘਰੇ ਸੌਂ ਯਾਰ। ਮੈਂ ਕਿਹਾ ਵੀ ਕਿਹਨੇ ਕਹਿਤਾ ਤੁਹਾਨੂੰ ਵੀ 8 ਘੰਟਿਆਂ 'ਚ ਉਹਦਾ ਸਾਰਾ ਝੋਨਾ ਰਮ ਜਾਂਦਾ? ਤੁਸੀਂ 7 ਕਿਉਂ ਨਹੀਂ ਕਿਹਾ ਬਈ, 9 ਕਿਉਂ ਨਹੀਂ ਕਿਹਾ? ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ? ਮੈਂ ਕਿਹਾ ਇਹਨੂੰ ਤੁਸੀਂ 8 ਘੰਟੇ ਦਿੰਦੇ ਹੋ, ਉਹ ਵੀ ਟੁੱਟਵੀਂ ਦਿੰਦੇ ਹੋ। 2 ਘੰਟੇ ਚਲੀ ਗਈ, ਫੇਰ ਆ ਗਈ 2 ਘੰਟੇ, ਫੇਰ ਘੰਟਾ ਚਲੀ ਗਈ, ਫੇਰ ਆ ਗਈ। ਮੈਂ ਕਿਹਾ ਇਹਦੇ ਨਾਲ ਕਿਆਰਾ ਮਰ ਜਾਂਦਾ ਹੈ। ਕਹਿੰਦੇ ਇਹ ਕਿਆ ਹੋਤਾ ਹੈ? ਕਿਆਰਾ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ, ਤੇ ਉਹਦੇ ਨਾਲ ਨਾ ਉਸੇ ਕਿਆਰੇ 'ਚ ਹੀ ਫੇਰ ਛੱਡਣਾ ਪੈਂਦਾ, ਉਸੇ ਕਿਆਰੇ 'ਚ ਹੀ ਫੇਰ ਛੱਡਣਾ ਪੈਂਦਾ। ਮੈਂ ਕਿਹਾ ਤੁਸੀਂ ਕੰਮ ਕਰੋ, ਮੈਂ ਕਿਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ, ਸਾਇੰਸ ਮਾਸਟਰ ਦਾ ਮੁੰਡਾ। ਮੈਂ ਕਿਹਾ ਤੁਸੀਂ ਜੇ 4 ਦਿਨਾਂ 'ਚ ਬਿਜਲੀ ਦੇਣੀ ਹੋਵੇ 8-8 ਘੰਟੇ, ਕਿੰਨੇ ਘੰਟੇ ਦਿਓਗੇ? ਕਹਿੰਦੇ 32 ਘੰਟੇ। ਮੈਂ ਕਿਹਾ ਜੇ 3 ਦਿਨ 11-11 ਘੰਟੇ ਦੇ ਦਈਏ, ਕਿੰਨੇ ਘੰਟੇ ਬਣਨਗੇ? ਕਹਿੰਦੇ 33 ਘੰਟੇ। ਮੈਂ 1 ਘੰਟੇ ਦੀ ਫਰਕ ਪਿਆ। ਤੁਸੀਂ ਐਂ ਕਰੋ, 11-11 ਘੰਟੇ ਦੇ ਕੇ ਦੇਖੋ। ਕਹਿੰਦੇ ਜੀ ਦੇਖ ਲੈਂਦੇ ਆ। 11-11 ਛੱਡਤੀ ਅਸੀਂ, ਤੁਹਾਨੂੰ ਦੱਸਿਆ ਨਹੀਂ ਇਹ। ਮੈਂ ਕਿਹਾ 9 ਬਾਅਦ ਬੰਦ ਕਰ ਦੂ, ਵੱਧ ਤੋਂ ਵੱਧ 10 ਬਾਅਦ ਬੰਦ ਕਰ ਦੂ। ਹੁਣ ਉਹ ਕਮਲਾ ਥੋੜੀ ਆ ਵੱਟਾਂ ਤੋੜ ਲੂਗਾ, ਵੱਟਾਂ ਤਾਂ ਫਿਰ ਆਪ ਹੀ ਪੋਚਣੀਆਂ ਪੈਣਗੀਆਂ। ਕਿਸੇ ਨੇ 10 ਬਾਅਦ ਬੰਦ ਕਰਤੀ, ਕਿਸੇ ਨੇ 11 ਬਾਅਦ ਬੰਦ ਕਰਤੀ, ਠੀਕ ਹੈ ਜੀ। ਤੇ ਨਾਲੇ 3 ਦਿਨ ਜਦੋਂ ਫੁੱਲ ਰਮ ਗਈ, ਅਗਲੇ 3 ਦਿਨ ਉਹਨੇ ਲਏ ਨਹੀਂ ਪਾਣੀ, 6 ਦਿਨ ਹੋ ਗਏ ਜੀ। ਮੈਂ ਕਿਹਾ ਹੁਣ ਤੁਸੀਂ ਦੇਖੋ, 33 ਘੰਟਿਆਂ 'ਚ 6 ਦਿਨ ਚੱਲ ਗਏ ਆਪਣੇ, ਤੇ ਤੁਹਾਡੇ 6 ਦਿਨ ਕਿੰਨੇ ਚੱਲਦੇ? 48 ਘੰਟੇ। 6 ਦਿਨਾਂ 'ਚ 15 ਘੰਟੇ ਤੁਹਾਡੀ ਬਿਜਲੀ ਬਚ ਗਈ। ਨਾਲੇ ਉਹ ਖੁਸ਼, ਕਹਿੰਦਾ ਜਦੋਂ ਮਰਜ਼ੀ ਸੁੱਚ ਦੱਬ ਲਾ, ਜਾਂਦੀ ਹੋਈ ਨਹੀਂ ਓਏ।